ਵਾਲਮੀਕ ਮਜਬੀ ਸਿੱਖ ਪਾਰਟੀ ਦੇ ਵੱਲੋਂ, ਜਿਹੜਾ ਸਮਾਜ ਪਾਰਟੀ ਵੱਲੋਂ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਵਾ, ਮੈਮੋਰੰਡਮ ਦੇਣ ਆਏ ਨੇ। ਕੀ ਕਾਰਨ ਆ, ਕਾਰਨ ਜਾਣਦੇ ਆ ਇੱਥੋਂ ਦੇ ਜਿਹੜੇ ਪ੍ਰਧਾਨ ਆ। ਪ੍ਰਧਾਨ ਸਾਹਿਬ, ਹਾਂਜੀ, ਕੀ ਕਾਰਨ, ਕੀ ਨਾਂ ਦੱਸੋ ਜੀ ਪਹਿਲਾਂ।
ਮੈਂ ਜੀ ਪਰਮਜੀਤ, ਜ਼ਿਲ੍ਹਾ ਇੰਚਾਰਜ ਬਸਪਾ ਅੰਬੇਡਕਰ ਪਾਰਟੀ ਵੱਲੋਂ ਕਾਫੀ ਚਿਰ ਤੋਂ ਜਦੋਜਹਿਦ ਸਾਹਿਬ ਸ੍ਰੀ ਦੇਵਦਾਸ ਜੀ ਨਾਹਰ, ਸਾਡੇ ਰਾਸ਼ਟਰੀ ਪ੍ਰਧਾਨ, ਜਿਨ੍ਹਾਂ ਨੇ ਕਾਫੀ ਜ਼ਿੰਦਗੀ ਜਿਹੜੀ ਇੱਕ ਸਮਾਜ ਦੇ ਲੇਖੇ ਲਾਈ।
ਜੀ।
ਉਸ ਤੋਂ ਬਾਅਦ ਸਾਡੇ ਮਨੋਜ ਕੁਮਾਰ ਜੀ ਨਾਹਰ, ਜੋ ਕਿ ਬਸਪਾ ਅੰਬੇਡਕਰ ਪਾਰਟੀ ਨੇ ਜੋ ਮੁੱਦਾ ਚੱਕਿਆ 12.5% ਦਾ, ਕਿਉਂਕਿ ਮਜਬੀ ਸਮਾਜ ਵਾਲਮੀਕੀ ਬਹੁਤ ਹੀ ਲਤਾੜਿਆ, ਜਿਨ੍ਹਾਂ ਨੇ ਕਿਸੇ ਨੇ ਵੀ ਇਹਨਾਂ ਦੀ ਬਾਂਹ ਨਹੀਂ ਫੜੀ। ਅਸੀਂ ਸਤਿਕਾਰਯੋਗ ਸੁਪਰੀਮ ਕੋਰਟ ਜੀ ਨੇ ਜੋ ਸਾਡੇ ਸਮਾਜ ਨੂੰ ਇੱਕ ਜਿੱਤ ਦਿੱਤੀ ਆ 12.5% ਕੋਟੇ ਦੀ, ਉਹਨੂੰ ਲਾਗੂ ਕਰਾਉਣ ਦੇ ਲਈ ਅਸੀਂ ਜਦੋਜਹਿਦ ਸਾਰੇ ਪੰਜਾਬ ਵਿੱਚ ਵਿਧਾਨ ਸਭਾ ਹਲਕਿਆਂ ਦੇ ਜਿੰਨੇ ਵੀ ਅਸੀਂ ਮੰਗ ਪੱਤਰ ਦਿੱਤੇ ਆ, ਤਕਰੀਬਨ 30-32 ਜਗ੍ਹਾ ਤੇ ਮੰਗ ਪੱਤਰ ਦੇ ਚੁੱਕੇ ਆ।
ਸਰ, ਅੱਜ ਜਿਹੜਾ ਮੰਗ ਪੱਤਰ ਕਿੱਥੇ ਦੇਣਾ ਹੈ?
ਅੱਜ ਅਸੀਂ ਐਸਡੀਐਮ ਸਾਹਿਬ ਨਕੋਦਰ ਵੱਲੋਂ ਐਸਡੀਐਮ ਸਾਹਿਬ ਜੀ ਨੂੰ ਦੇ ਰਹੇ ਹਾਂ।
ਕੀ ਮੰਗ ਆ ਜ਼ਮੀਨ ਤੇ?
ਮੰਗ ਸਾਡੀ ਮੇਨ ਇਹੀ ਮੰਗ ਆ, ਕਿਉਂਕਿ ਜਿਸ ਤਰ੍ਹਾਂ ਲਤਾੜੇ ਹੋਏ ਲੋਕ, ਇਹਨਾਂ ਦੀ ਮੰਗ ਇਹ ਆ ਦੱਬੇ ਕੁਚਲਿਆਂ ਦੀ ਕਿ ਉਹ ਕਿਸੇ ਸਰਕਾਰ ਨੇ ਬਾਂਹ ਨਹੀਂ ਫੜੀ, ਖਾਸ ਕਰਕੇ ਨੌਕਰੀਆਂ, ਜਿਵੇਂ ਕਿ ਪੜ੍ਹ ਕੇ ਨੌਜਵਾਨ ਪੜ੍ਹੇ ਲਿਖੇ ਧੱਕੇ ਖਾਂਦੇ ਆ, ਨਸ਼ਿਆਂ ਤੇ ਲੱਗੇ ਆ, ਦਲਦਲ ਚ ਫਸੇ ਆ।
ਪੰਜਾਬ ਸਰਕਾਰ ਤਾਂ ਕਹਿੰਦੀ ਨੌਕਰੀਆਂ ਬਹੁਤ ਦੇਤੀਆਂ ਸੀ।
ਭਈਆ, ਮੇਰੀ ਗੱਲ ਸੁਣੋ ਗੱਲ ਜਨਾਬ, ਮੈਂ ਇੱਕ ਦੱਸਣਾ ਚਾਹੂੰਗਾ, ਭਗਵੰਤ ਮਾਨ ਨੂੰ ਪੁੱਛੇ ਵੀ ਹਰ ਮਹਿਕਮਾ ਖਾਲੀ, ਤਹਿਸੀਲਾਂ ਦੇ ਵਿੱਚ ਜਿੱਥੇ ਆ ਰਹੇ ਆ ਖਾਲੀ, ਭ੍ਰਿਸ਼ਟਾਚਾਰ ਵਧਿਆ, ਨਸ਼ਾ ਵਧਿਆ, ਕਾਰਨ ਕੀ? ਨੌਕਰੀਆਂ ਨਹੀਂ ਮਿਲੀਆਂ, ਨੌਕਰੀਆਂ ਨਹੀਂ ਮਿਲੀਆਂ। ਇੱਕ 50,000, 13,000 ਦਾ ਪਿੰਡ ਆ, 13,000 ਲਗਭਗ 13,000।
ਅੱਜ ਕਿਹਨਾਂ ਨੂੰ ਮੰਗ ਪੱਤਰ ਦੇਣਾ?
ਅਸੀਂ ਐਸਡੀਐਮ ਸਾਹਿਬ।
ਮਿਹਰਬਾਨੀ। ਸਰ, ਕੀ ਨਾਂ ਜੀ ਤੁਹਾਡਾ?
ਬਿਕਰਮਜੀਤ ਸਿੰਘ, ਪੰਜਾਬ।
ਸਰ, ਅੱਜ ਇੱਕ ਰੋਸ ਮਾਰਚ ਕੱਢਿਆ ਔਰ ਐਸਡੀਐਮ ਕੋਰਟ 'ਚ, ਕੀ ਕਾਰਨ?
ਰੋਸ ਮਾਰਚ ਇਹ ਆ ਜੀ, ਅਸੀਂ ਆਪਣਾ ਮੰਗ ਪੱਤਰ ਦੇਣ ਆਏ ਆ ਜੀ। ਆਪਣੀ ਅਸੀਂ ਇੱਛਾ ਰੱਖਣੀ ਚਾਹੁੰਦੇ ਆ ਜੀ, ਜੋ ਸਾਡੇ ਸਮਾਜ ਦੀ ਆ, ਜੋ ਸਾਡੇ ਸਮਾਜ ਨਾਲ ਧੱਕਾ ਹੋ ਰਿਹਾ, ਉਹਦੇ ਵਿਸ਼ੇ 'ਚ ਆ ਜੀ।
ਜੀ, ਕੀ ਮੰਗ ਕੀ ਹੈ ਮੇਨ ਤੁਹਾਡੀ?
ਮੰਗ ਸਾਡੀ ਇਹ ਆ ਜੀ, ਜਿਹੜਾ 12.5% ਸਾਡਾ ਕੋਟਾ ਵਾ, ਲਾਗੂ ਕੀਤਾ ਜਾਵੇ ਜੀ।
ਜੀ, 12.5%। ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰਵਿੰਦਰ ਸਿੰਘ ਗਿੱਲ ਆ ਜੀ, ਪ੍ਰਧਾਨ ਬਸਪਾ ਅੰਬੇਡਕਰ। ਸਾਡਾ ਜੋ ਅੱਜ ਇੱਥੇ ਇਕੱਠ ਕਰਨ ਦਾ ਮੁੱਦਾ ਸੀ, ਉਹ 12.5% ਜੋ ਮਾਨਯੋਗ ਸੁਪਰੀਮ ਕੋਰਟ ਨੇ 1 ਅਗਸਤ ਨੂੰ ਵਾਲਮੀਕੀ ਸਿੱਖ ਸਮਾਜ ਦੇ ਹੱਕ ਵਿੱਚ ਦਿੱਤਾ ਸੀਗਾ ਵੀ ਇਹ ਆਪਣਾ ਜੋ ਅੱਜ ਦੇ ਟਾਈਮ ਸਭ ਤੋਂ ਪਿਛੜੇ ਅਤੇ ਗਰੀਬ ਲੋਕ ਉਹ ਵਾਲਮੀਕ ਸਿੱਖ ਸਮਾਜ ਆ। ਉਹਨੇ ਸੁਪਰੀਮ ਕੋਰਟ ਸਾਹਿਬ ਜੀ ਨੇ ਸਾਰਾ ਅਕੋਰਡਿੰਗ ਵੇਰਵਾ ਕੱਢ ਕੇ ਵੀ ਜੋ ਅੱਜ ਦੇ ਟਾਈਮ ਜਿਹੜੇ ਪਿਛੜੇ ਲੋਕ ਆ, ਉਹਨਾਂ ਦੇ ਅਕੋਰਡਿੰਗ ਇਹ 12.5% ਦਾ ਜੋ ਨਤੀਜਾ ਸੀ, ਉਹ ਵਾਲਮੀਕੀ ਸਿੱਖ ਸਮਾਜ ਦੇ ਹੱਕ ਵਿੱਚ ਕੀਤਾ ਸੀ। ਔਰ ਅਸੀਂ ਮਾਨਯੋਗ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜੀ ਨੂੰ ਬੇਨਤੀ ਕਰਨ ਆਏ ਆ ਵੀ ਜਿਹੜਾ ਇਹ 12.5% ਤੁਸੀਂ ਕੋਟਾ ਲਾਗੂ ਕਰੋ ਅਤੇ ਤਾਂ ਕਿ ਜੋ ਇਹ 12.5% ਦਾ ਅੱਜ ਪਿਛੜੇ ਹੋਏ ਲੋਕ ਵੀ ਫਾਇਦਾ ਲੈਣ ਤੇ ਦੂਸਰੇ ਸਰਮਾਏਦਾਰ ਲੋਕਾਂ ਦੇ ਨਾਲ ਬਰਾਬਰਤਾ ਕਰ ਸਕਣ।
ਅੱਜ ਕਿੱਥੇ ਪਹੁੰਚੇ ਤੁਸੀਂ?
ਅੱਜ ਅਸੀਂ ਨਕੋਦਰ ਦੇ ਵਿੱਚ ਐਸਡੀਐਮ ਸਾਹਿਬ ਰਾਹੀਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਨੂੰ ਇਹ ਮੰਗ ਪੱਤਰ ਦੇਣ ਆਏ ਆ ਵੀ ਸਾਨੂੰ ਤੁਸੀਂ ਦੂਸਰੇ ਸਮਾਜਾਂ ਦੇ ਬਰਾਬਰ ਅਧਿਕਾਰ ਦੇਵੋ ਤੇ ਬਰਾਬਰਤਾ ਦੇਣ, ਤੇ ਇਸ ਕਰਕੇ ਅਸੀਂ ਬਹੁਤ ਧੰਨਵਾਦ ਕਰਾਂਗੇ ਜੇ ਸਾਡੀ ਗੱਲ ਸੁਣੀ ਜਾਂਦੀ ਆ। ਜੇ ਹੱਲੇ ਵੀ ਸਾਡੇ ਗਰੀਬ ਲੋਕਾਂ ਦੀ ਆਵਾਜ਼ ਇਹਨਾਂ ਗੁੰਗੀਆਂ ਤੇ ਬੋਲੀਆਂ ਅੰਨ੍ਹੀਆਂ ਸਰਕਾਰਾਂ ਦੇ ਕੰਨਾਂ ਵਿੱਚ ਨਹੀਂ ਪਈ, ਤਾਂ ਹੱਲੇ ਤਾਂ ਇਹ ਸਿਰਫ ਸਾਡੀ ਪਾਰਟੀ ਦਾ ਸ਼ੋਅ ਆਫ ਹੀ ਆ, ਨਹੀਂ ਤਾਂ ਅਸੀਂ ਇਸ ਤੋਂ ਵੀ ਵੱਡੇ ਇਕੱਠ ਕਰਕੇ, ਇਸ ਤੋਂ ਵੀ ਵੱਡੇ ਐਲਾਨ ਕਰਕੇ ਅਸੀਂ ਇਹ ਸਰਕਾਰਾਂ ਦੇ ਨੱਕ ਵਿੱਚ, ਕੰਨਾਂ ਵਿੱਚ ਦਮ ਇਦਾਂ ਦਾ ਖਰਾਬ ਕਰ ਦਾਂਗੇ ਵੀ ਇਹਨਾਂ ਨੂੰ। ਹੱਲੇ ਤਾਂ ਅਸੀਂ ਬੇਨਤੀ ਕਰਦੇ ਹਾਂ, ਨਹੀਂ ਤਾਂ ਅਸੀਂ ਇਹਨਾਂ ਸਰਕਾਰਾਂ ਨੂੰ ਮਜਬੂਰ ਕਰਾਂਗੇ ਵੀ ਸਾਡੇ ਹੱਕ ਜਾਰੀ ਕਰਨ। ਧੰਨਵਾਦ।
ਸ਼ੁਕਰੀਆ ਜੀ। ਕੀ ਨਾਂ ਜੀ ਤੁਹਾਡਾ?
ਬਲਵਿੰਦਰ ਕੁਮਾਰ।
ਕੀ ਕਹਿਣਾ ਚਾਹੋਗੇ ਜੀ?
ਅਸੀਂ ਆਪਣੀਆਂ 12.5% ਮੰਗਾਂ ਪੂਰੀਆਂ ਕਰਨੀਆਂ ਚਾਹੁੰਦੇ ਹਾਂ ਜੋ ਸਾਡੇ ਭਾਈਚਾਰੇ ਨੂੰ ਬਣਦਾ ਸਤਿਕਾਰ ਦਿੱਤਾ ਜਾਵੇ।
ਜੀ, ਮੰਗ ਪੱਤਰ ਦਿੱਤਾ ਗਿਆ 12.5% ਕੋਟੇ ਦੇ ਕਰਕੇ।
ਹਾਂਜੀ।
ਕੀ ਕਹਿਣਾ ਚਾਹੋਗੇ?
ਡਿਮਾਂਡ ਹੈਗੀ ਹੈ ਸਰਕਾਰ ਨੂੰ, ਐਜ਼ it is ਇਹਨਾਂ ਦਾ ਮੰਗ ਪੱਤਰ ਪਹੁੰਚਾ ਦਿੱਤਾ ਜਾਣਾ ਵਾ।
ਜੀ।
ਠੀਕ ਹੈ ਨਾ? ਬਾਕੀ ਡਿਸਾਈਡ ਸਰਕਾਰ ਨੇ ਕਰਨਾ, ਛੇਤੀ ਤੋਂ ਛੇਤੀ ਇਹਨਾਂ ਦੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ।
ਜੀ, ਕੀ ਨਾਂ ਸਰ ਤੁਹਾਡਾ?
ਮਨਦੀਪ ਸਿੰਘ।
ਜੀ, thank you. Valmik ਮਜ੍ਹਬੀ ਸਿੱਖ ਸਮਾਜ ਦਾ ਜਿਹੜਾ ਕੋਟਾ ਪੰਜਾਬ ਦਾ, ਉਹ 12.5% ਕੀਤਾ ਜਾਵੇ। ਇਸ ਮੰਗ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਇੱਕ ਭਾਈਚਾਰਾ ਬਹੁਤ ਵੱਡੀ ਮਾਤਰਾ ਦੇ ਵਿੱਚ ਸ਼ਹਿਰ ਦੇ ਵਿੱਚ ਰੋਸ ਮਾਰਚ ਕੱਢਿਆ ਔਰ ਐਸਡੀਐਮ ਕੋਰਟ ਵਿੱਚ ਪਹੁੰਚਿਆ ਆਪਣੀਆਂ ਮੰਗਾਂ ਨੂੰ ਲੈ ਕੇ। ਇਹਨਾਂ ਦਾ ਇਹੀ ਕਹਿਣਾ ਕਿ 12.5% ਜਿਹੜੀ ਆ ਉਹ ਮੰਗ ਜਿਹੜੀ ਇਹਨਾਂ ਦੀ ਪੂਰੀ ਕੀਤੀ ਜਾਵੇ। ਤਸਵੀਰਾਂ ਤੁਹਾਨੂੰ Ekta Lehar ਤੇ ਸਾਰੀਆਂ ਦਿਖਾ ਰਹੇ ਸੀ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।